ਦੋਸਤੋ, ਆਪਾਂ ਲਾਏ ਹੋਏ ਆ, ਦੇਖ ਸਕਦੇ ਆ ਤੁਸੀਂ ਕੋਠਿਆਂ ਦੇ ਉੱਤੇ ਸ਼ਿਮਲਾ ਮਿਰਚ, ਕਾਫੀ ਜ਼ਿਆਦਾ ਆਪਾਂ ਸਬਜ਼ੀਆਂ ਦੇ ਬੂਟੇ ਲਾਏ ਹੋਏ ਆ। ਤੁਸੀਂ ਇੱਕ ਚੀਜ਼ ਧਿਆਨ ਨਾਲ ਦੇਖੋ, ਇਹ ਬੂਟਿਆਂ ਦੇ ਵਿੱਚ ਬੂਟੇ ਨਾਲੋਂ ਜ਼ਿਆਦਾ ਬੜੀ ਸ਼ਿਮਲਾ ਮਿਰਚ ਲੱਗੀ ਹੋਈ ਆ। ਇਹ ਸਿਰਫ ਆਰਗੈਨਿਕ ਤਰੀਕੇ ਨਾਲ ਲਾਏ ਹੋਏ ਆ, ਜ਼ਿਆਦਾ ਗਮਲੇ ਬੜੇ ਨਹੀਂ ਹੈਗੇ, ਬਹੁਤ ਛੋਟੇ ਛੋਟੇ ਗਮਲੇ ਆ। ਤੇ ਤੁਸੀਂ ਫਲ ਦੇਖ ਸਕਦੇ ਹੋ ਕਿੰਨਾ ਵਧੀਆ ਚੱਕਿਆ ਹੋਇਆ ਹੈ ਨਾ ਮਿਰਚਾਂ ਨੇ। ਜੇ ਤੁਸੀਂ ਵੀ ਲਗਾਉਣਾ ਚਾਹੁੰਦੇ ਹੋ, ਲਗਾ ਸਕਦੇ ਹੋ। ਤਾਂ ਮੈਂ ਮਿਰਚਾਂ ਲਗਾਏ ਨੂੰ ਤਾਂ ਹੋ ਗਏ ਥੋੜ੍ਹਾ ਟਾਈਮ, ਤਾਂ ਮੈਂ ਗੁਡਾਈ ਵਗੈਰਾ ਕਰ ਰਿਹਾ ਸੀ। ਖਾਦ ਵਗੈਰਾ ਦੀ ਗੱਲ ਕਰਾਂਗੇ ਆਪਾਂ ਇਹਦੇ ਵਿੱਚ। ਜਿੱਦਾਂ ਕਿ ਇੱਦਾਂ ਦੀ ਨਮੀ ਹੋਵੇ ਤਾਂ ਗੁਡਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਹੈ ਨਾ। ਆਪਾਂ ਕਿਹੜਾ ਪਾਣੀ ਪਾਉਣਾ, ਕਿੱਦਾਂ ਖਾਦ ਪਾਣੀ ਆ ਲਿਕੁਇਡ ਫਾਰਮ 'ਚ, ਸਾਰੀਆਂ ਗੱਲਾਂ ਦੱਸਾਂਗੇ। ਅਤੇ ਜਿਹੜੀ ਗੁਡਾਈ ਕਰਦੇ ਹਾਂ, ਇੱਕ ਤਰ੍ਹਾਂ ਦਾ ਖਾਦ ਦਾ ਹੀ ਕੰਮ ਕਰਦਾ ਹੈ, ਬਹੁਤ ਜ਼ਰੂਰੀ ਹੈ ਪਾਣੀ। ਕਿਉਂਕਿ ਜਦ ਵੀ ਮੈਂ ਇਹਦੇ ਵਿੱਚ ਪਾਣੀ ਪਾਉਂਦਾ, ਇਕੱਲਾ ਨੋਰਮਲ ਪਾਣੀ ਨਹੀਂ ਪਾਉਂਦਾ, ਉਹਦੇ ਵਿੱਚ ਮੈਂ ਖਾਦ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾਈ ਦੀ ਹੈ। ਗੁਡਾਈ ਕਰਦੇ ਆ ਨਾ, ਨਹੀਂ ਤਾਂ ਖਾਦ ਦੀ ਲੇਅਰ ਜਿਹੀ ਉੱਤੇ ਬਣ ਜਾਂਦੀ ਆ, ਤਾਂ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਆ ਉਹ। ਅਤੇ ਜਿਹੜਾ ਪਾਣੀ ਜਿੰਨਾ ਵੀ ਪਾਉਂਦੇ ਹਾਂ ਆਪਾਂ, ਥੱਲੇ ਨਾ ਜਿਹੜਾ ਸੁਰਾਖ ਹੁੰਦਾ ਉਹਦੇ ਰਾਹੀਂ ਬਾਹਰ ਨਹੀਂ ਨਿਕਲਦਾ, ਸਾਰਾ ਪਾਣੀ ਮਿੱਟੀ ਦੇ ਵਿੱਚ ਮਿਕਸ ਹੋ ਜਾਂਦਾ, ਹੈ ਨਾ। ਗੁਡਾਈ ਇਸ ਲਈ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਹੈ ਨਾ। ਅਤੇ ਗੁਡਾਈ ਕਰਨ ਤੋਂ ਬਾਅਦ ਕਿਆ ਹੁੰਦਾ, ਆਪਾਂ ਛੱਡ ਦਿੰਦੇ ਹਾਂ ਤਾਂ ਮਿੱਟੀ ਸੁੱਕਦੀ ਬਹੁਤ ਛੇਤੀ ਆ, ਤਾਂ ਆਪਾਂ ਮਿੱਟੀ ਨੂੰ ਸੁੱਕਣ ਨਹੀਂ ਦੇਣਾ ਹੈਗਾ, ਤਾਂ ਤੁਰੰਤ ਪਾਣੀ ਪਾਉਣਾ ਆਪਾਂ ਨੇ। ਜੇ ਮਿੱਟੀ ਸੁੱਕ ਗਈ ਤਾਂ ਇਹਦਾ ਫਲ ਆ ਜਿਹੜਾ ਫੁੱਲ ਫਲ ਚੱਕਿਆ ਹੋਇਆ ਹੈ ਨਾ, ਸਾਰਾ ਝੜ ਜਾਣਾ ਅਤੇ ਪੰਦਰਾਂ ਦਿਨ ਫਿਰ ਲੇਟ ਹੋ ਜਾਣਾ, ਯਾਨੀ ਕਿ ਸਟ੍ਰੈਚ ਜੇ ਮੋਡ 'ਚ ਚਲੇ ਜਾਣਾ, ਡਿਪਰੈਸ਼ਨ 'ਚ ਚਲੇ ਜਾਣਾ ਆਪਣੇ ਪੌਦੇ ਨੇ। ਤਾਂ ਇਹਦੇ ਵਿੱਚ ਫਿਰ ਆਪਾਂ ਜਿਹੜਾ ਨਾਲ ਦੇ ਨਾਲ ਪਾਣੀ ਪਾਓ ਖਾਦ ਮਿਕਸ ਕਰਕੇ। ਖਾਦ ਪਾ ਨਹੀਂ ਸਕਦੇ ਆਪਾਂ ਦੇਸੀ, ਹੈ ਨਾ, ਦੂਜੀ ਰਸਾਇਣਿਕ, ਤਾਂ ਆਪਾਂ ਖਾਦ ਤਿਆਰ ਕਰੀ ਹੋਈ ਆ ਗਊ ਵਗੈਰਾ ਦੇ ਗੋਬਰ ਨਾਲ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਫਿਰ ਤੋਂ ਇਹਦੇ ਉੱਤੇ ਵੀ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ, ਲੇਕਿਨ ਮੈਂ ਆਪਣੇ ਬੂਟਿਆਂ ਵਾਸਤੇ ਤਿਆਰ ਕੀਤੀ ਹੋਈ ਸੀ। ਇਹਨੂੰ ਵੀਹ ਲੀਟਰ ਦੇ ਵਿੱਚ ਆਪਾਂ ਇੱਕ ਲੀਟਰ ਐਡ ਕਰਕੇ ਉਹਨੂੰ ਪਤਲਾ ਕਰਕੇ ਰੋਜ਼ ਆਪਣੇ ਜਦ ਵੀ ਪਾਣੀ ਪਾਉਣਾ ਉਹਦੇ ਨਾਲ ਜ਼ਰੂਰ ਪਾਓ। ਇਹਦਾ ਕੋਈ ਨੁਕਸਾਨ ਨਹੀਂ, ਆਰਗੈਨਿਕ ਖਾਦ ਆ ਇੱਕ ਤਰ੍ਹਾਂ ਦੀ, ਅਤੇ ਬੂਟੇ ਹਰੇ ਭਰੇ ਰਹਿੰਦੇ ਆ, ਫਲ ਬਹੁਤ ਵਧੀਆ ਦਿੰਦੇ ਆ। ਤਾਂ ਮੈਂ ਥੋੜ੍ਹੀ ਜਿਹੀ ਜਿਵੇਂ ਦੋ ਸੌ ਗ੍ਰਾਮ ਦੋ ਕੁ ਲੀਟਰ ਪਾਣੀ ਦੇ ਵਿੱਚ ਐਡ ਕਰਕੇ ਆਪਾਂ ਪਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਆਪਾਂ ਜਦ ਸਵੇਰੇ ਅੱਜ ਪਾਣੀ ਤਾਂ ਦਿੱਤਾ ਹੋਇਆ ਸੀ, ਗੁਡਾਈ ਕੀਤੀ ਆਪਾਂ ਨੇ, ਕੱਲ੍ਹ ਨੂੰ ਹੁਣ ਪਾਣੀ ਦੇ ਕੇ ਖਾਦ ਦੇਵਾਂਗੇ ਆਪਾਂ ਨਾਲ। ਐਵੇਂ ਇਸ ਤਰ੍ਹਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਛੋਟੇ ਜਿਹੇ ਆਪਾਂ ਡੱਬੇ 'ਚ ਮਿਕਸ ਕਰ ਲਿਆ ਅਤੇ ਆਪਾਂ ਹੁਣ ਇਹਨੂੰ ਕਿਸੇ ਵੀ ਬੂਟੇ 'ਚ ਪਾ ਸਕਦੇ ਹਾਂ, ਚਾਹੇ ਤੁਹਾਡਾ ਫੁੱਲ ਵਾਲਾ, ਫਲ ਵਾਲਾ, ਫਰੂਟ ਵਾਲਾ, ਸਬਜ਼ੀਆਂ ਵਾਲੇ ਆ, ਬੇਲ ਵਾਲੀ ਆ, ਕਿਸੇ ਵੀ ਚੀਜ਼ ਦੇ ਵਿੱਚ ਜਦ ਵੀ ਪਾਓ ਤਾਂ ਇਸ ਤਰ੍ਹਾਂ ਦਾ ਪਾਣੀ ਪਾਓ। ਕਿਸੇ ਵੀ ਖਾਦ ਦੀ ਨਹੀਂ ਲੋੜ ਪੈਂਦੀ, ਬੂਟੇ ਹਰੇ ਭਰੇ ਰਹਿੰਦੇ ਆ, ਬੜੇ ਤੰਦਰੁਸਤ ਰਹਿੰਦੇ ਆ। ਜੇ ਤੁਸੀਂ ਹਾਲੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਕਿ ਜੋ ਵੀ ਵੀਡੀਓ ਬਣਾਉਂਦੇ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਹੈ ਨਾ। ਮੈਂ ਵੈਸੇ ਟਰੈਕਟਰ ਵਗੈਰਾ ਦੀ ਵੀਡੀਓ ਸ਼ੇਅਰ ਕਰਦਾ ਰਹਿੰਦਾ, ਹੋਰ ਵੀ ਵੀਡੀਓ ਸ਼ੇਅਰ ਕਰਦਾ। ਆਪਾਂ ਇੱਥੇ ਆਪਣੇ ਘਰ ਦੇ ਵਿੱਚ ਹੀ ਲਾਈਆਂ ਹੋਈਆਂ ਨੇ ਬਹੁਤ ਸਾਰੀਆਂ, ਆਪਾਂ ਚਾਈਨੀਜ਼ ਵੀਡੀਓ ਦਾ ਸ਼ੇਅਰ ਕੀਤੀਆਂ ਸੀਗੀਆਂ ਛੋਟੀਆਂ ਸ਼ਾਰਟ, ਤੇ ਆਪਾਂ ਨੇ ਆਪਣੇ ਘਰ ਦੇ ਵਿੱਚ ਵੀ ਨਾਲ ਨਾਲ ਉਹੀ ਪ੍ਰੋਸੈਸ ਜਾਰੀ ਰੱਖਿਆ ਹੋਇਆ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਆ ਕਰੋ, ਜੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਵੀ ਕਰ ਦਿਆ ਕਰੋ। ਨੈਕਸਟ ਵੀਡੀਓ ਵਿੱਚ ਆਪਾਂ ਵਧੀਆ ਜਾਣਕਾਰੀ ਨਾਲ ਫਿਰ ਤੋਂ ਇੱਕ ਵੀਡੀਓ ਲੈ ਕੇ ਆਵਾਂਗੇ, ਇਸ ਤਰ੍ਹਾਂ ਹੀ ਬੜੇ ਬੜੇ ਸ਼ਿਮਲਾ ਮਿਰਚਾਂ ਦੇ ਨਾਲ ਜਾਂ ਕੋਈ ਹੋਰ ਚੀਜ਼ ਦੀ ਫਰੂਟਿੰਗ ਦੇ ਨਾਲ ਜੁੜੀ।